ਛੱਡ ਮੇਰੀ ਬਾਹ ਤੇ ਨਹੀਂ ਆਪਣਾ ਹਿਸਾਬ ਨਾਲੀ ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਕੇ ਕੋਈ ਜਿਹੜਾ ਹੋਇਆ ਸੀ ਹਕਮ ਹਨਾ ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀ ਆ ਵੀ ਛੱਡ ਮੇਰੀ ਬਾਹ ਨਹੀਂ ਆਪਣਾ ਹਿਸਾਬ ਨਾਲੀ ਭੈਣੇ ਤੈਨੂੰ ਸਲੂਟ ਹੈ ਤੂੰ ਜੌਂਦੀ ਬਾਦੀ ਰਹੇ ਵਹਿਗਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਬਸ ਮੈਂ ਮੇਰੀ ਛੋਟੀ ਭੈਣ ਦੇ ਲਈ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਣੀ ਡਿਊਟੀ ਤੇ ਹੈ ਸਰਕਾਰੀ ਮਲਾਜ ਜਿਹੜਾ ਮਰਜੀ ਹੋ ਤੁਹਾਡੀ ਇੱਕ ਪੁਰਸ ਵਾਲੀ ਕੁੜੀ ਨੇ ਵਾਹ ਵੜੀ ਲੈਡੀ ਕਨਸਟੇਬਲ ਨੇ ਹਨਾ ਉਹਨੇ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਜਗ੍ਹਾ ਸਹੀ ਹੋ ਉਹ ਆਪਣੀ ਜਗ੍ਹਾ ਸਹੀ ਹੈ ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਪੰਜਾਬ ਦੀ ਸ਼ੇਰਨੀ ਠੀਕ ਹੈ ਤੁਹਾਡੇ ਵਰਗੇ ਕੁੜੀਆਂ ਹੋਣੇ ਚਾਹੀਦੇ ਨੇ ਆਪਣਾ ਹੱਕ ਲੜਨ ਲਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜਾ ਪੁਰਸ਼ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ ਹੈ ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਜੇ ਆਪਣੀ ਡਿਊਟੀ 'ਚ ਅਣਗਹਿਲੀ ਕਰਨਾ ਤਾਂ ਉਹਦੇ ਵੀ ਕਾਰਵਾਈ ਹੋ ਜਾਂਦੀ ਹੈ ਉਹ ਪਹਿਣ ਨੇ ਆਪਣੀ ਡਿਊਟੀ ਨਿਭਾਈ ਐ ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਐ ਜਿਹੜੀ ਗੱਲ ਹੈਗੀ ਜੀ ਵੀ ਛੱਡ ਮੇਰੀ ਬਾਹ ਆਪਣਾ ਹਿਸਾਬ ਲੈਨੀ ਛੇ ਮੇਰੀ ਏ ਛੋਟੀਏ ਪਹਿਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਪਹਿਣੇ ਮਾੜਾ ਕੰਮ ਹੋ ਜਾਣਾ ਸੀ ਯਾਰ ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਤੁਹਾਡੇ ਨਾਲ ਇੱਕ ਭਲੇਖੇ ਨੇ ਇੱਕ ਬਹਿਮ ਨੇ ਕਦੇ ਵੀ ਪੰਪਾਂ ਜਣਾ ਹੀ ਕੇ ਦੇ ਜੇ ਕਦੋਂ ਉੱਤੇ ਵਰਦੀ ਜੇ ਤੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ ਤਾਂ ਪਹਿਣੇ ਕਾਫੀ ਵੱਡਾ ਕੰਮ ਹੋ ਜਾਣਾ ਸੀ ਬਹੁਤ ਕੰਮ ਖਰਾਬ ਜਾਂਦਾ ਚਲੋ ਮੈਂ ਬਹਿ ਰੂ ਅਰਦਾਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ ਚੇ ਰਾਜਨੀਤੀ ਵਿੱਚ ਜਾਵੇ ਜੋ ਮਰਜ਼ੀ ਕਰੇ ਪਰ ਇੰਨਾ ਧਿਆਰ ਕੀ ਭੈਣ ਮੇਰੀ ਆਪ ਦਾ ਭੇਖ ਖਾਦਰੇ ਜਿਨਾ ਪਾਰੇ ਪੰਪਾ ਜਾ ਕੇ ਕਦੇ ਪੁਰਸ ਨਾਲ ਹੱਥੋਂ ਪੈਣਾ ਨਹੀਂ ਬਸ ਇੰਨੀ ਕੁ ਮਿਹਰਬਾਨੀ ਰੱਖੀ ਬਾਕੀ ਤੂੰ ਰਾਜੀ ਦਾ ਖੁਸ਼ ਰਹਿ ਤੈਨੂੰ ਸਲੂਟ